ਸਾਲ ਸਾਹਿਬ ਵਾਇਗੁਰ ਜੀ ਕੀ ਫਤਿਹ ਜੋ ਕਿ ਸਾਰੇ ਹੀ ਨਗਰ ਨੂੰ ਪਤਾ ਹੈ ਕਿ ਪਹਿਲਾਂ ਮਤਾ ਪਾਇਆ ਸੀ 25 ਤਰੀਕ 7ਵਾਂ ਮਹੀਨਾ 2025 ਨੂੰ ਸਮੂਹ ਪੰਚਾਇਤ ਅਤੇ ਪਿੰਡ ਨਿਵਾਸੀਆਂ ਨੇ ਪਿੰਡ ਵਿੱਚ ਧਾੜੀ ਵਾਲੇ ਕਲੇਰ ਜ਼ਿਲ੍ਹਾ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸਮੂਹ ਵਾਸੀਆਂ ਦੇ ਆਪਸ ਵਿੱਚ ਜੋ ਕਿ ਆਪ ਸਭ ਨੂੰ ਪਤਾ ਹੈ ਨਸ਼ਾ ਵੇਚਦਾ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਸੀ ਪਰ ਉਹ ਫਿਰ ਨਸ਼ਾ ਵਿਕ ਰਿਹਾ ਹੈ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਇਸ ਕਰਕੇ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ ਅੱਗੇ ਵੀ ਬੜਾ ਜ਼ੋਰ ਲਾਇਆ ਸੀ ਵੀ ਕਾਰਵਾਈ ਹੋਵੇ ਪਰ ਹੁਣ ਤੱਕ ਕਾਰਵਾਈ ਕੋਈ ਨਹੀਂ ਹੋਈ ਹੁਣ ਜਿਹੜਾ ਨਸ਼ਾ ਵੇਚੇਗਾ ਜਾਂ ਵਕਾਏਗਾ ਸਾਧ ਦੇਵੇਗਾ ਜਮਾਨਤ ਦੇਵੇਗਾ ਉਹਦਾ ਵੀ ਬਾਈਕਾਰਡ ਕੀਤਾ ਜਾਵੇਗਾ ਉਤੇ ਵੀ ਉਤੇ ਵੀ ਪੂਰਕਤ ਫੈਸਲਾ ਕੀਤਾ ਜਾਵੇਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਪੰਚ ਧਾਰੀਵਾਲ ਕਲੇਰ ਤੋਂ ਤੇ ਸਾਰੇ ਮਤਲਬ ਸਾਡੀ ਪੰਚਾਇਤ ਨਾਲ ਹੈ ਤੇ ਮਤਾ ਪਾਇਆ ਜੀ ਜਿਹੜਾ ਪਿੰਡ ਵਿੱਚੋਂ ਲੜਕੀਆਂ ਦਾ ਵਿਆਹ ਹੋ ਰਿਹਾ ਹੈ ਪਰਿਵਾਰ ਦੇ ਪਿੰਡਾਂ ਵਿੱਚ ਹੀ ਉਹਦੇ ਬਰਖਲਾ ਪਾਇਆ ਸੀ ਕਿ ਜਿਹੜਾ ਬੱਚਾ ਇਹੋ ਜਿਹਾ ਕੰਮ ਕਰੂਗਾ ਪਿੰਡ ਵਿੱਚ ਨਹੀਂ ਰਹੂਗਾ ਤੇ ਪੰਚਾਇਤ ਉਹਦੀ ਬਿਲਕੁਲ ਮਤ ਨਹੀਂ ਕਰੂਗੀ ਨਾ ਕੋਈ ਮੰਨਤ ਕਰਨ ਜਾਊਗਾ ਜੇ ਉਹਦੇ ਮਾਪੇ ਵੀ ਉਹਦਾ ਸਾਥ ਦੇਣਗੇ ਤੇ ਉਹਨਾਂ ਦਾ ਬਾਈਕਾਟ ਕੀਤਾ ਜਾਊਗਾ ਅਸੀਂ ਉਹਨਾਂ ਦਾ ਕੋਈ ਸਪੋਰਟ ਨਹੀਂ ਕਰਾਂਗੇ ਸਮਾਜਿਕ ਬਾਈਕਾਟ ਕਰਾਂਗੇ ਸਮਾਜਿਕ ਬਾਈਕਾਟ ਕਰਾਂਗੇ ਉਹਦਾ ਘਟਨਾ ਵਾਪਰੀ ਦੀ ਇਹ ਤੇ ਪਿੰਡ ਵਿੱਚ ਤਾਂ ਹੀ ਹੋਇਆ ਜਾਂਦਾ ਹੈ ਹਾਂ ਇਹ ਪਿੰਡ ਵਿੱਚ ਕਾਫੀ ਘਟਨਾ ਵਾਪਰ ਚੁੱਕੀਆਂ ਹੈ ਤੇ ਇਸ ਕਰਕੇ ਇਹ ਮਤਲਬ ਪਾਇਆ ਹੈ ਕਿ ਅਪੀਲ ਕੀ ਕਰੋਗੇ ਲੋਕਾਂ ਤੋਂ ਨੌਜਵਾਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਬੱਚੇ ਇਸ ਕੰਮ ਤੋਂ ਹਟ ਕੇ ਨਸ਼ਿਆਂ ਤੋਂ ਹਟ ਕੇ ਤੇ ਸਹੀ ਰਸਤੇ ਤੇ ਆਉਣ ਤੇ ਸਾਰੇ ਪਰਿਵਾਰ ਦੀ ਬਦਨਾਮੀ ਇਸ ਜਿਹੜੇ ਕੰਮ ਪਿੰਡ ਵਿੱਚ ਹੁੰਦਾ ਸਾਰੇ ਪਿੰਡ ਦੀ ਬਦਨਾਮੀ ਹੈ ਅਸੀਂ ਸਹੀ ਕੰਮ ਕਰੀਏ ਜਿਹੜੇ ਪਿੰਡ ਦੇ ਭਲੇ ਵਾਸਤੇ ਹਾਂਜੀ ਅੱਜ ਅਜਮੇ ਦੀ ਕਿਨੇ ਸਾਤ ਹਾਂਜੀ ਅੱਜ 7 ਤਰੀਕ ਨੂੰ ਪਿੰਡ ਵਾਸੀਆਂ ਨੇ ਪੰਚਾਇਤ ਨੇ ਸਾਰਿਆਂ ਨੇ ਇਕੱਠਿਆਂ ਹੋ ਕੇ ਮਤਾ ਪਾਇਆ ਹੈ ਕਿ ਕੋਈ ਵੀ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਕੇ ਜੇ ਪਿੰਡ ਦੇ ਵਿੱਚ ਰਹਿੰਦਾ ਤੇ ਉਹਨਾਂ ਦੇ ਵਿਰੁੱਧ ਬਹੁਤ ਐਕਸ਼ਨ ਲਿਆ ਜਾਏਗਾ ਤੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਵੀ ਬਾਹਰ ਕੱਢਿਆ ਜਾਏਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਹਰਕਤ ਨਾ ਹੋਵੇ ਨੌਜਵਾਨਾਂ ਨੂੰ ਕੀ ਫੀਲ ਕਰਦੇ ਜੋ ਜਿਹੜੇ ਜਹਾਜ਼ ਨੌਜਵਾਨਾਂ ਨੂੰ ਇਹ ਅਪੀਲ ਕਰਦੇ ਆ ਕਿ ਮਨੁੱਖ ਨੇ ਪਰਮਾਤਮਾ ਨੇ ਦੋ ਚੀਜ਼ਾਂ ਬਣਾਈਆਂ ਇੱਕ ਮੇਲ ਤੇ ਇੱਕ ਫੀਮੇਲ ਮੇਲ ਦਾ ਮਤਲਬ ਇਹ ਹੈ ਕਿ ਫੀਮੇਲ ਦੀ ਰਾਖੀ ਕਰਨੀ ਜੇ ਅਸੀਂ ਉਹਨਾਂ ਲੜਕੀਆਂ ਦੀ ਰਾਖੀ ਨਹੀਂ ਕਰ ਸਕਦੇ ਜਾਂ ਇਹਨਾਂ ਦੀ ਨਹੀਂ ਕਰ ਸਕਦੇ ਮੈਂ ਉਹਨਾਂ ਜਵਾਨਾਂ ਨੂੰ ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣੇ ਆਪ ਨੂੰ ਸੁਧਾਰੋ ਤੇ ਇਸ ਕੰਮ ਦੇ ਵਿੱਚ ਨਾ ਪਾਓ ਤਾਂ ਕਿ ਆਉਣ ਵਾਲੇ ਟਾਈਮ ਦੇ ਉੱਤੇ ਮੁਸ਼ਕਲ ਨਾ ਆਵੇ ਤੁਰੰਤ ਤੌਰ ਤੇ ਬਾਈਕਾਟ ਕੀਤਾ ਜਾਏਗਾ ਜਿਹੜੇ ਦੇ ਪਿੰਡ ਪਿੰਡ ਆਪੂਰਤੌਰ ਤੇ ਬਾਈਕਾਟ ਕੀਤਾ ਜਾਏਗਾ ਹੋਵੇ ਕੀ ਅੱਜ ਮਾਤਾ ਪਾਸ ਹੋਇਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਲਾਲ ਸਿੰਘ ਪਿੰਡ ਧਾਰੀਵਾਲ ਕਲੇਰ ਮਾਹਪੁਰਖਾਂ ਘਰ ਦਾ ਸੇਵਕ ਹਾਂ ਸਾਹ ਸੰਗਤ ਜੀ ਸਾਰਨ ਬੇਨਤੀ ਆਪਸ ਨੂੰ ਪਤਾ ਸਰ ਬੇਨਤੀ ਹੈ ਕਿ ਸਾਡੇ ਨਗਰ ਦੇ ਵਿੱਚ ਸਾਡੇ ਹੀ ਪਿੰਡ ਦੀਆਂ ਧੀਆਂ ਪਿੰਡ ਦੇ ਮੁੰਡਾ ਨਾਲ ਵਿਆਹ ਕਰਵਾ ਰਹੀਆਂ ਹਨ ਜੋ ਕਿ ਬੜੀ ਸ਼ਰਮਨਾਕ ਜਿਹੜੀ ਗੱਲ ਹੈ ਆਉਣ ਵਾਲਾ ਸਮਾਂ ਪਹਿਲਾਂ ਇੱਕ ਹੋਇਆ ਦੋ ਹੋਇਆ ਤੇ ਨੂੰ ਏਦਾਂ ਕੰਮ ਵਾਧਾ ਜਾਂਦਾ ਵੇਖੋ ਵੇਖੀ ਉਹ ਬੁਹੇ ਅੱਗੇ ਨਿਕਲੇ ਬੁਹੇ ਅੱਗੇ ਸੋਹਰੇ ਤੇ ਬੁਹੇ ਅੱਗੇ ਪੇਕੇ ਇਹ ਕੰਮ ਸੋਭਾ ਨਹੀਂ ਦਿੰਦਾ ਇਹ ਕਰਕੇ ਸਾਡੇ ਨਗਰ ਦਾ ਬਹੁਤ ਮੰਦਾ ਹਾਲ ਹੈ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਕੰਮਗਾ ਕਰੇਗਾ ਜਿਨ੍ਹਾਂ ਨੇ ਵਿਆਹ ਕਰਵਾਏਗਾ ਉਹਨਾਂ ਨੂੰ ਬੇਨਤੀ ਹੈ ਕਿ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਜਿਹੜਾ ਹੁਣ ਗਾਂ ਕਰਵਾਏਗਾ ਉਹਦਾ ਮਾਪਿਓ ਨਹੀਂ ਪਿੰਡ ਵਿੱਚ ਰਹੇਗਾ ਜਿਨ੍ਹਾਂ ਨੇ ਹੁਣ ਵਿਆਹ ਕਰਾਏ ਹਨ ਤੇ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਨੌਜਵਾਨਾਂ ਨੂੰ ਧੀਆਂ ਭੈਣਾਂ ਨੂੰ ਨਗਰ ਦੀਆਂ ਨੂੰ ਜਿੰਨੀਆਂ ਵੀ ਆ ਪੰਜਾਬ ਦੀਆਂ ਕਿ ਆਪਣੇ ਪਿਤਾ ਦੀ ਪਾਗਲ ਵੇਖਿਆ ਕਰੋ ਆਪਣੇ ਪਿਓ ਦੀ ਪਾਗਲ ਵੇਖਿਆ ਕਰੋ ਪਰਿਵਾਰ ਦੀ ਜਿਹੜੀ ਇੱਜ਼ਤ ਹੁੰਦੀ ਏ ਕਿਉਂਕਿ ਧੀਆਂ ਜੰਮਣ ਤੋਂ ਕਿਉਂ ਲੋਕ ਡਰਦੇ ਹਨ ਇਸੇ ਕਰਕੇ ਡਰਦੇ ਹਨ ਕਿ ਸਾਡੀ ਪਾਗ ਨੂੰ ਪਾਗ ਨੂੰ ਦਾਗ ਲਾਵੇਗੀ ਇਹ ਕਰਕੇ ਮੈਂ ਤੇ ਭੈਣਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਕਰਦਾ ਕਿ ਆਪਣੇ ਜਿਹੜੇ ਪਰਿਵਾਰ ਦੀ ਇੱਜ਼ਤ ਨਾਲ ਵੇਖਿਆ ਕਰੋ ਕਿਉਂਕਿ ਜਿਹੜੇ ਤੁਹਾਡੇ ਪਿਓ ਹਨ ਤੁਹਾਡੇ ਮਾਪੇ ਹਨ ਤੁਹਾਡੇ ਕਰਕੇ ਪੰਚਾਇਤ ਵਿੱਚ ਬੈੰਦੇ ਜੇ ਤੁਹਾਡੇ ਕਰਕੇ ਸਿਰ ਉੱਚਾ ਕਰਕੇ ਤੁਰਦੇ ਜੇ ਇਹ ਇੱਜ਼ਤ ਹੈ ਤੁਹਾਡੇ ਹਾਸਲ ਸਾਰੀਆਂ ਭੈਣਾਂ ਦੇ ਇਹ ਸੋਚ ਸਮਝ ਕੇ ਕਦਮ ਚੁੱਕਿਆ ਕਰੋ ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਸਾਥ ਦਿਓ ਕਿਉਂਕਿ ਇਹ ਕੰਮ ਬੜਾ ਵੱਧਾ ਜਾ ਰਿਹਾ ਹੈ ਇੱਕ ਕੰਮ ਹੈ ਨਸ਼ੇ ਦਾ ਜਿਹੜਾ ਸਾਡੇ ਪਿੰਡ ਵਿੱਚ ਨਸ਼ਾ ਵੀ ਬਹੁਤ ਵਗ ਰਿਹਾ ਹੈ ਤੇ ਇਹ ਵੀ ਬੇਨਤੀ ਹੈ ਭਾਈ ਨੈਸ਼ਨਲ ਵੱਤ ਵੱਠਲ ਪਈ ਜੇ ਜੋ ਪੰਜਾਬ ਸਰਕਾਰ ਹੈ ਨਾ ਇਹ ਕੈਂਦੀ ਦਾ ਬੜਾ ਕੁਝ ਪਰ ਕਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਭਾਈ ਸਦਕ ਜਿਹੜਾ ਕਦਮ ਲਿਆ ਜਾਵੇ ਤੇ ਸਾਡਾ ਜਿਹੜਾ ਇਹ ਕੰਮ ਹੈ ਵੀ ਜਿਹੜਾ ਹੁਣ ਤੱਕ ਵਿਆਹ ਜਿੰਨੇ ਵੀ ਹੋਏ ਹਨ ਉਹ ਪਿੰਡ ਵਿੱਚ ਨਹੀਂ ਰਹਿਣ ਦਿੱਤੇ ਜਾਣਗੇ ਇਹ ਪੰਚਾਇਤ ਨੇ ਮਤਾ ਪਾਇਆ ਸਾਰੇ ਨਗਰ ਨੇ ਮਤਾ ਪਾਇਆ ਹੈ ਤੇ ਦੂਸਰਾ ਜਿਹੜਾ ਹੁਣੇ ਤੋਂ ਬਾਅਦ ਕੋਈ ਵਿਆਹ ਕਰਵਾਵੇਗਾ ਨਗਰ ਦੇ ਵਿੱਚ ਉਹਦਾ ਪਰਿਵਾਰ ਵੀ ਰਹੇਗਾ ਉਹ ਆਪ ਨਹੀਂ ਇੱਥੇ ਰਹੇਗਾ ਇਹ ਬੇਨਤੀ ਜੁਰ ਪ੍ਰਵਾਨ ਕਰਨਾ ਅਸੀਂ ਵੱਡੇ ਵੱਡੇ ਜਿਹੜੇ ਬੋਰਡ ਵੀ ਲਾ ਦਾਂਗੇ ਪਿੰਡੋ 'ਚ ਲਿਖ ਕੇ ਘਰ ਘਰ ਜਾ ਕੇ ਸੱਦਾ ਵੀ ਧਾਵਾਂਗੇ ਆਪਾਂ ਪ੍ਰਚਾਰ ਵੀ ਕਰਾਂਗੇ ਵੀ ਇਹ ਕੰਮ ਨਾ ਕਰੋ ਆਪਣੇ ਧੀਆਂ ਆਪਣਾ ਤਿਆਰ ਰੱਖੋ ਆਪਣੇ ਨਾਲੇ ਜਿਹੜੀਆਂ ਬੇਟੀਆਂ ਨਾਲ ਬੱਚਿਆਂ ਦੇ ਨਾਲ ਨਾਲ ਕੋਈ ਜਿਹੜਾ ਸਮਾਂ ਬਤਾਇਆ ਕੋ ਜਰੂਰ ਜਦੋਂ ਅਸੀਂ ਇੱਕ ਕਮਰੇ ਖੁੱਲੇ ਛੱਡ ਦਿੰਦੇ ਆ ਨਾ ਉਦੋਂ ਫਿਰ ਇਹ ਕੰਮ ਵਿਗੜਦਾ ਹੈ ਇਸ ਕਰਕੇ ਸਾਰੇ ਹੀ ਮੇਰੇ ਜਿੰਨੇ ਵੀ ਗੱਲ ਸੁਣ ਰਹੇ ਹਨ ਮੀਡੀਆ ਰਾਈ ਆਪਣੇ ਬੱਚਿਆਂ ਦਾ ਕੁਝ ਸਮਾਂ ਰੱਖਿਆ ਕਰੋ ਪਿਓਆਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਦਸਤਾਰ ਲਿਆਉਂਦੇ ਜੇ ਨਾ ਜਾ ਕਰਕੇ ਆਪਣੀ ਧੀ ਨੂੰ ਫੜਾਇਆ ਕਰੋ ਕਿ ਪੁੱਤੇ ਤੇਰੇ ਕਰਕੇ ਹੀ ਇਹ ਤੂੰ ਹੀ ਤੇਰੇ ਕਰਕੇ ਲੱਗੇ ਬਨਣਾ ਮੈਂ ਤੇ ਇਹਦੀ ਰੰਗ ਜਿਹੜਾ ਤੂੰ ਹੀ ਇਹਦਾ ਗੋੜਾ ਰੱਖਣਾ ਕਿ ਵੇਖੀ ਕਿ ਤੇ ਰੰਗ ਨਾ ਉਤਰ ਨਹੀਂ ਇਹ ਬੇਨਤੀ ਜ਼ਰੂਰ ਹੈ ਆਪਣੇ ਜਿਹੜੇ ਪਿਓ ਹਨ ਆਪਣੇ ਧੀਆਂ ਨੂੰ ਬੱਚਿਆਂ ਨੂੰ ਜ਼ਰੂਰ ਕਰਿਆ ਕਰਨੇ ਕਿ ਸਾਡੀ ਇੱਜ਼ਤ ਪਤਰੀ ਇਹ ਤੂੰ ਆ ਤੇ ਤੂੰ ਰੱਖਣੀ ਹੈ ਮੇਰੀ ਭੈਣਾ ਅੱਗੇ ਬੇਨਤੀ ਹੈ ਕਿ ਇਹ ਕਦਮ ਨਾ ਚੁੱਕਿਆ ਕਰੋ ਬੜੀ ਬਿਸ਼ਤੀ ਨਾ ਬੰਦਾ ਮਰਨ ਵਿੱਚ ਜੇ ਨਾ ਬੰਦਾ ਜੂਨ ਦੇ ਵਿੱਚ ਜੇ ਇਹ ਕਰਕੇ ਬੇਨਤੀ ਹੈ ਜੀ ਸਾਡਾ ਜਰੂਰ ਪੰਚਾਇਤ ਨੂੰ ਬੇਨਤੀ ਆ ਕਿ ਸਾਥ ਦਿੱਤਾ ਜਾਵੇ ਜਿਹੜੇ ਸਾਡੇ ਨਗਰ ਦੇ ਨੌਜਵਾਨ ਹੈ ਭਾਈ ਕੋਈ ਗੁੱਸਾ ਨਾ ਕਰਿਓ ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਆਉਣ ਵਾਲੀ ਨਸਲਾਂ ਕੀ ਕਹਿਣਗੀਆਂ ਸਾਨੂੰ ਕਿ ਸਾਡੇ ਪਿੰਡ ਚਾਹ ਕੰਮ ਹੋਦ ਰਹੇ ਹਨ ਸਾਡੇ ਪਿੰਡ ਵਿੱਚ ਵਿਆਹ ਹੁੰਦੇ ਰਹੇ ਹਨ ਇਹ ਸਾਡੇ ਸਾਡੇ ਨਗਰ ਨੇ ਨੌਜਵਾਨ ਬੇਨਤੀ ਹੈ ਕਿ ਇੱਜ਼ਤ ਦੀ ਜਿਹੜੀ ਨਗਰ ਦੀ ਇੱਜ਼ਤ ਹੈ ਨਾ ਇਹ ਤੁਹਾਡੇ ਹੱਥ ਵਸਾ ਹੈ ਇਹ ਤੁਸੀਂ ਬਚਾਉਣੀ ਹੈ ਤੁਸੀਂ ਬਣਾਉਣੀ ਹੈ ਇਹ ਤਾਂ ਸਾਰੇ ਆਪਾਂ ਰਲ ਮਿਲ ਕੇ ਆਪਣੇ ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਖੜੀਏ ਜੀ ਵਾਹਿਗੁਰੂ